ਪੰਜਾਹ ਸੱਠ ਬਾਲਟੀਆਂ ਢੋਣੀਆਂ ਪੈਣਗੀਆਂ ਉੱਪਰ, ਮੇਰੀ ਨਾ ਹੋ ਜਾਣੀ ਹੈ। ਦੋ ਮੰਜ਼ਲਾ ਹੈ ਜੀ। ਆ ਲੋ ਜੀ, ਆ ਗਈ ਮਿੱਟੀ ਉੱਪਰ ਤੇ ਆਪਾਂ ਕਰਦੇ ਆਂ ਢੇਰੀ ਇਹਦੇ ਤੇ। ਪਹਿਲਾਂ ਕੋਕੋ ਪਿੱਟ ਰੂੜੀ ਚ ਰਲਾ ਲੈਂਦੇ ਆ ਤੇ ਬਾਅਦ ਚ ਇਹ ਸਾਰੇ ਰਲੇ ਹੋਏ ਨੂੰ ਮਿੱਟੀ ਚ ਰਲਾ ਲਾਂਗੇ ਜੀ। ਨੌ ਬੂਟੇ ਆਪਾਂ ਲਾਤੇ ਨੇ ਜੀ ਤੇ ਆ ਆਪਣੇ ਕੋਲ ਪਨੀਰੀ ਬਚ ਗਈ ਹੈ। ਆਹ ਦੇਖੋ ਜੀ, ਆਪਾਂ ਐਵੇਂ ਪਾਣੀ ਪਾਉਣ ਲੱਗੇ ਆ। ਐਵੇਂ ਪਾਣੀ ਪਹਿਲਾਂ ਮੈਂ ਪਾ ਚੁੱਕਾ, ਪਹਿਲਾਂ ਵੀ ਐਵੇਂ ਪਾਇਆ ਸੀਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ vlog ਦੇ ਵਿੱਚ। ਤੇ ਜਿਵੇਂ ਆਪਾਂ ਤੁਹਾਨੂੰ ਕੱਲ vlog ਪਾ ਕੇ ਦੱਸਿਆ ਸੀਗਾ ਕਿ ਆਪਾਂ ਲੈ ਕੇ ਆਏ ਆ ਜੀ ਸਬਜ਼ੀਆਂ ਲਾਉਣ ਵਾਸਤੇ ਸਮਾਨ। ਆ ਦੇਖੋ ਪਿਆ ਜੀ ਸਾਰਾ ਸਮਾਨ, ਆਪਾਂ ਛੱਤ ਤੇ ਲੈ ਆਂਦਾ ਜੀ। ਉਹ ਟੱਪ ਆ ਗਿਆ, ਬੈਗ ਆ ਗਿਆ ਜੀ ਗਰੋ ਵਾਲਾ, ਤੇ ਆਹ ਰੱਸੀ ਹੈ, ਇਹਦੀ ਵੀ ਜ਼ਰੂਰਤ ਹੋਣੇ ਪੈਣੀ ਆ ਤੇ ਮੈਂ ਤੁਹਾਨੂੰ ਦੱਸਦਾ ਵੀ ਇਹ ਕਿਹੜੇ ਕੰਮ ਆਉਣੀ ਆ। ਤੇ ਬਣੇ ਰਹੋ ਜੀ vlog ਦੇ ਐਂਡ ਤੱਕ ਤੇ ਸਾਰਾ ਪ੍ਰੋਸੀਜਰ ਆਪਾਂ ਤੁਹਾਨੂੰ ਇਸ vlog ਦੇ ਵਿੱਚ ਦਿਖਾਵਾਂਗੇ। ਆਪਾਂ ਛੱਤ ਤੇ ਜਿਹੜੀਆਂ ਸਬਜ਼ੀਆਂ ਲਾਉਣੀਆਂ ਨੇ, ਕਿਵੇਂ ਲਾਉਣੀਆਂ ਨੇ ਤੇ ਕਿੰਨੀਆਂ ਤਰ੍ਹਾਂ ਦੀਆਂ ਸਬਜ਼ੀਆਂ ਲਾਉਣੀਆਂ ਨੇ ਜੀ। ਤੇ ਬੜਾ ਘੈਂਟ ਤੇ ਇੰਟਰਸਟਿੰਗ vlog ਬਣਨ ਜਾ ਰਿਹਾ ਜੀ, ਸਾਰਾ vlog and ਤੱਕ ਜ਼ਰੂਰ ਦੇਖਿਓ ਜੀ। ਤੇ ਨਾਲ ਨਾਲ ਤੁਹਾਨੂੰ ਦਿਖਾਉਣਾ ਜੀ ਮੈਂ, ਆਹ ਦੇਖੋ ਆ ਪੱਲੀ ਰੱਖੀ ਹੈ, ਇੱਥੇ ਪਾਵਾਂਗੇ ਮਿੱਟੀ ਤੇ ਮਿੱਟੀ ਆਪਾਂ ਲੈ ਆਂਦੀ ਹੈ ਜੀ। ਉਹ ਸਾਹਮਣੇ ਦੇਖੋ ਜੀ ਥੱਲੇ ਆਪਣੇ ਘਰ ਦੇ ਨਾਲ ਖਾਲੀ ਥਾਂ ਜੀ, ਤੇ ਆਪਾਂ ਰੇਹੜੀ ਇੱਕ ਮਿੱਟੀ ਦੀ ਭਰ ਕੇ ਲੈ ਆਂਦੀ। ਉਹ ਦੇਖੋ ਜੀ, ਇਹ ਰੇਹੜੀ ਬਾਲਟੀਆਂ ਵਾ ਭਰ ਭਰ ਕੇ ਉੱਪਰ ਲਈ ਆਵਾਂਗੇ। ਦੇਖੀ ਜਾਓ ਜੀ, ਅੱਜ ਆਪਾਂ ਕਰਾਂਗੇ ਤਿਆਰੀ। ਬਹੁਤ ਜ਼ੋਰ ਲੱਗਾ ਜੀ ਅੱਜ ਮੇਰਾ ਮਿੱਟੀ ਲੈ ਕੇ ਆਉਣ ਦੇ ਵਿੱਚ। ਖੇਤੋਂ ਲੈ ਕੇ ਆਇਆ ਜੀ ਪੱਟ ਕੇ ਮਿੱਟੀ, ਤੇ ਜ਼ਰੂਰੀ ਸੀਗੀ ਤੁਹਾਨੂੰ ਪਤਾ ਜੀ। ਕੁਝ ਕੁ ਆਪਾਂ ਵਿੱਚ ਰੂੜੀ ਵੀ ਰਲਾਵਾਂਗੇ ਤੇ ਹੋਰ ਵੀ ਜੋ ਜੋ ਚੀਜ਼ਾਂ ਪੈਣ ਵਾਲੀਆਂ ਨੇ ਵਿੱਚ ਰਲਾ ਕੇ ਫਿਰ ਕਰਦੇ ਆ ਸ਼ੁਰੂ ਜੀ। ਆਹ ਰੱਸੀ ਹੈ ਨਾ ਜੀ, ਹੁਣ ਆਪਾਂ ਭੇਜਾਂਗੇ ਥੱਲੇ ਖਾਲੀ ਥਾਂ 'ਚ, ਧਰਮਸ਼ਾਲਾ ਜਿਹੜੀ ਨਾਲ ਉੱਥੇ, ਤੇ ਮਿੱਟੀ ਥੱਲੋਂ ਮੰਮੀ ਹਰੀ ਕਰਨਗੇ, ਲੱਗਦਾ ਵੀ ਜ਼ੋਰ ਲੱਗੂ ਉਹਨਾਂ ਦਾ ਵੀ, ਤੇ ਉਹ ਵਿੱਚ ਪਾਈ ਜਾਣਗੇ ਬਾਲਟੀ ਦੇ ਵਿੱਚ। ਤੇ ਪਹੁੰਚਾਤੀ ਰੱਸੀ ਆਪਾਂ ਥੱਲੇ ਜੀ, ਦਿਖਾਓ ਜੀ, ਉਹ ਜਾਣ ਦੋ, ਆ ਜਾਓ। ਹੁਣ ਮੇਰਾ ਜ਼ੋਰ ਲੱਗਣਾ ਜੀ ਖਿੱਚਣ ਤੇ। ਆਹ ਦੇਖੋ ਜੀ, ਆਹ ਪੱਲੀ ਆਪਾਂ ਵਿਛਾ ਲੈਂਦੇ ਆ ਤੇ ਇਹਦੇ ਨਾਲ ਫਿਰ ਆਪਾਂ ਇੱਥੇ ਮਿੱਟੀ ਪਾਈ ਜਾਵਾਂਗੇ ਤੇ ਬਾਅਦ ਚ ਰੂੜੀ ਤੇ ਮਿੱਟੀ ਰਲਾ ਲਾਂਗੇ, ਰਲਾ ਰਲਾ ਕੇ ਫਿਰ ਆਪਾਂ ਗਮਲਿਆਂ ਦੇ ਵਿੱਚ ਪਾਵਾਂਗੇ। ਪ੍ਰੋਸੈਸ ਥੋੜਾ ਜਿਹਾ ਲੰਮਾ ਪਰ ਕਰਨਾ ਸਾਰਾ ਹੈ ਜੀ ਜ਼ਰੂਰ। ਤੇ ਆਹ ਲਓ ਜੀ, ਇਹ ਲੰਬੇ ਲੋਟ ਦੀ ਪੱਲੀ ਹੈ ਥੋੜੀ ਜੀ, ਆਪਾਂ ਐ ਵਿਛਾ ਲਈ। ਹੁਣ ਆਪਾਂ ਮਿੱਟੀ, ਹਾਂਜੀ ਦੇਖੋ ਮੰਮੀ ਬੰਨ੍ਹਦੇ ਪਏ ਨੇ ਰੱਸੀ। ਮਿੱਟੀ ਪਾਤੀ ਹੈ ਨਾ ਵਿੱਚ ਤੁਸੀਂ? ਲਓ ਜੀ, ਖਿੱਚ ਕੇ ਦੇਖਦੇ ਆ, ਹੁਣ ਜ਼ੋਰ ਲਗਾਉਂਦੇ ਆ। ਤੇ ਉਹ ਯਾਰ ਬਹੁਤ ਭਾਰੀ ਹੈ ਤਾਂ ਰੱਸੀ, ਪਤਾ ਨਹੀਂ ਕਾਮਯਾਬ ਰਹੂਗੀ ਨਹੀਂ। ਵੈਸੇ ਮੈਂ ਗਿੱਲੀ ਕਰ ਲਈ ਰੱਸੀ। ਆਹ ਵੇਖੋ ਜੀ, ਜ਼ੋਰ ਲੱਗ ਰਿਹਾ ਪੂਰਾ। ਉਹ ਬੱਲੇ, ਪੰਜਾਹ ਸੱਠ ਬਾਲਟੀਆਂ ਢੋਣੀਆਂ ਪੈਣਗੀਆਂ ਉੱਪਰ, ਮੇਰੀ ਨਾ ਹੋ ਜਾਣੀ ਹੈ। ਦੋ ਮੰਜ਼ਲਾ ਹੈ ਜੀ। ਅੱਛਾ ਆ ਲੋ ਜੀ, ਆ ਗਈ ਮਿੱਟੀ ਉੱਪਰ ਤੇ ਆਪਾਂ ਕਰਦੇ ਆਂ ਢੇਰੀ ਇਹਦੇ ਤੇ, ਪੱਲੀ ਤੇ। ਪੰਜ ਛੇ ਕਿਲੋ ਮਿੱਟੀ ਹੋਣੀ ਹੈ ਕਿ ਜ਼ਿਆਦਾ ਹੋਊਗੀ? ਜ਼ਿਆਦਾ ਹੋਊਗੀ ਨਾ, ਸੱਤ ਅੱਠ ਕਿਲੋ ਮਿੱਟੀ ਹੈਗੀ ਆ ਬਾਲਟੀ ਦੇ ਵਿੱਚ। ਫਿਰ ਭੇਜਦੇ ਆ ਥੱਲੇ ਬਾਲਟੀ। ਚਲੋ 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 ਚਲੋ। ਅੰਮੀ ਜਿੰਨੀ ਕੁ ਹੁਣ ਪਾਈ ਸੀ ਇੰਨੀ ਪਾਇਓ, ਠੀਕ ਆ? ਹਾਂ।
ਲਓ ਜੀ, ਆਹ ਲਾਸਟ ਬਾਲਟੀ ਆ ਗਈ ਜੀ। ਸਾਰੀ ਮਿੱਟੀ ਆਪਾਂ ਢੋ ਲਈ ਹੈ ਜੀ ਛੱਤ ਤੇ। ਸਭ ਸਹੀ ਹੋ ਗਿਆ, ਜ਼ੋਰ ਬਹੁਤ ਲੱਗਾ ਜੀ। ਆਹ ਦੇਖੋ ਕਿੰਨੀ ਮਿੱਟੀ ਸੀਗੀ ਜੀ, ਆਹ ਦੇਖੋ ਘੱਟੋ ਘੱਟ ਜ਼ਿਆਦਾ ਨਹੀਂ ਦੋ ਢਾਈ ਕੁਇੰਟਲ ਮਿੱਟੀ ਹੋਊਗੀ ਇਹ ਜਿਹੜੀ ਆਪਾਂ ਢੋ ਲਈ ਹੈ। ਇੱਕ ਬਾਲਟੀ ਵੀ ਟੁੱਟ ਗਈ ਮਿੱਟੀ ਢੋਂਦੇ ਢੋਂਦਿਆਂ। ਸ਼ੁਰੂਆਤ ਤੁਸੀਂ ਵੇਖਿਆ ਹੋਣਾ ਕਾਲੀ ਬਾਲਟੀ ਨੇ ਕੀਤੀ ਤੇ ਚਿੱਟੀ ਬਾਲਟੀ ਹੈ। ਬਾਲਟੀ ਟੁੱਟ ਗਈ ਸਾਰੀ, ਥੱਲੇ ਡਿੱਗ ਪਈ, ਮਾੜੀ ਸੀ ਬਾਲਟੀ ਥੋੜ੍ਹੀ ਜਿਹੀ। ਤੇ ਹੁਣ ਆਪਣੀ ਵਾਰੀ ਰੂੜੀ, ਰੂੜੀ ਲੈ ਕੇ ਆਉਂਦੇ ਆ ਜੀ ਉੱਪਰ, ਥੋੜ੍ਹੀ ਰੂੜੀ ਵਿੱਚ ਰਲਾਵਾਂਗੇ। ਹੋ ਗਿਆ ਜੀ, ਰੂੜੀ ਦੀਆਂ ਆਪਾਂ ਚਾਰ ਪੰਜ ਬਾਲਟੀਆਂ ਇਕੱਠੀਆਂ ਕਰ ਲਈਆਂ ਨਾ ਆਪਣੇ ਕੋਲ, ਇਹ ਲਾਸਟ ਹੈ ਜੀ। ਤੇ ਆਹ ਲਓ ਜੀ, ਵਿਖਾਈਏ ਤੁਹਾਨੂੰ ਨਾਲ ਨਾਲ, ਆ ਜਾਓ। ਆਹ ਰੂੜੀ ਲਿਆਂਦੀ ਹੈ ਜੀ, ਇੰਨੀ ਵਿੱਚ ਮਿਕਸ ਕਰੀ ਜਾਵਾਂਗੇ। ਰੂੜੀ ਫਿਲਹਾਲ ਇੰਨੀ ਬਹੁਤ ਹੈ ਜੀ, ਥੋੜ੍ਹਾ ਵਿੱਚ ਹੋਰ ਵੀ ਆਪਾਂ ਨਿੱਕ ਸੁੱਕ ਪਾਵਾਂਗੇ। ਹੁਣ ਵਾਰੀ ਹੈ ਜੀ ਆਪਾਂ ਉਹਨਾਂ ਦੇ ਵਿੱਚ ਸਾਰੀ ਮਿੱਟੀ ਨੂੰ ਇਹਨਾਂ ਨੂੰ ਡਿਵਾਈਡ ਕਰਾਂਗੇ। ਜਿਹੜੇ ਗਮਲੇ ਨੇ, ਬੈਗ ਨੇ ਤੇ ਇੱਕ ਦੋ ਟੱਬ ਨੇ, ਉਹਨਾਂ 'ਚ ਪਾਉਂਦੇ ਆ ਜੀ। ਦੇਖੀ ਜਾਇਓ ਸਾਰਾ ਵਲੌਗ, ਮਿਹਨਤ ਬਹੁਤ ਲੱਗ ਰਹੀ ਹੈ, ਸਾਰੀ ਮਿਹਨਤ ਕਰ ਰਹੇ ਆ। ਵੈਸੇ ਕਰ ਤਾਂ ਚਲੋ ਆਪਾਂ ਆਰਗੈਨਿਕ ਸਬਜ਼ੀਆਂ ਲਈ ਰ- ਰਹੇ ਆ ਜੀ ਸਾਰਾ ਕੁਝ, ਪਰ ਤੁਸੀਂ ਜ਼ਰੂਰ ਦੇਖਿਓ ਜੀ। ਆਹ ਦੇਖੋ ਜੀ ਸਾਰਾ ਸਮਾਨ, ਆਹ ਛੋਲੀਏ ਦਾ ਜਿਹੜਾ ਫੂਸ ਬਚਿਆ, ਜਿਹੜਾ ਰਹਿੰਦ ਖੂੰਹਦ ਉਹ ਹੈ, ਇਹ ਵੀ ਆਪਣੇ ਬਹੁਤ ਕੰਮ ਆਏਗੀ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਬਾਕੀ ਇਹ ਕਹੀ ਆ ਗਈ, ਤੇ ਆਹ ਆਪਾਂ ਇਹਦਾ ਇਹਨੂੰ ਐਕਸਚੇਂਜ ਕਰਨਾ, ਇਹਦੇ ਵਿੱਚ ਕੋਈ ਹੋਰ ਲਾਵਾਂਗੇ ਜੀ। ਤੇ ਆਹ ਲਓ ਜੀ, ਆਹ ਟੱਬ ਪਿਆ ਆਪਣਾ ਜਿਹੜਾ, ਤੇ ਮਿੱਟੀ ਆ ਗਈ ਹੈ ਜੀ ਇੱਧਰ। ਆਹ ਆ ਗਿਆ ਜੀ ਗੋਹਾ, ਮਤਲਬ ਕਿ ਰੂੜੀ, ਗੋਹੇ ਦੀ ਰੂੜੀ। ਤੇ ਬਾਕੀ ਆਪਾਂ ਰੈਡੀ ਆ ਜੀ ਹੁਣ ਕੰਮ ਕਰਨ ਲਈ। ਤੇ ਕੁਝ ਹੋਰ ਵੀ ਸਮਾਨ ਸਾਹਮਣੇ ਉਹ ਪਿਆ ਜੀ। ਆਹ ਦੇਖੋ ਜੀ, ਮੰਮੀ ਵੀ ਆ ਗਏ ਨੇ ਉੱਪਰ। ਇਹ ਜਿਹੜੇ ਕੱਲ੍ਹ ਆਪਾਂ ਲਿਆਂਦੇ ਸੀਗੇ ਬੂਟੇ ਉਹ ਨੇ। ਤੇ ਹੁਣ ਆਪਾਂ ਕਰਦੇ ਹਾਂ ਜੀ ਤਿਆਰੀ ਲਾਉਣ ਦੀ। ਧੁੱਪ ਬਹੁਤ ਹੈ, ਗਰਮੀ ਬਹੁਤ ਹੈ, ਪਰ ਨਾਲ ਨਾਲ ਹਵਾ ਵੀ ਚੱਲ ਰਹੀ ਹੈ ਠੰਡੀ। ਦੇਖੋ ਜੀ, ਉਹ ਦੇਖੋ ਸਾਹਮਣੇ ਜੀ, ਹਵਾ ਫੁੱਲ ਚੱਲ ਰਹੀ ਹੈ। ਲਓ ਜੀ, ਆਹ ਥੋੜ੍ਹਾ ਜਿਹਾ ਕੋਕੋ ਪਿਟ ਲੈ ਕੇ ਆਂਦਾ ਮੈਂ, ਕੋਕੋਨਟ ਦਾ ਬਰਾਦਾ, ਇਹ ਵੀ ਵਿੱਚ ਰਲਾਵਾਂਗੇ। ਇਹ ਵੀ ਕਹਿੰਦੇ ਬੜਾ ਵਧੀਆ ਹੁੰਦਾ ਜੀ ਇਹਨਾਂ ਚੀਜ਼ਾਂ ਵਾਸਤੇ। ਆਹ ਦੇਖੋ, ਤੇ ਵਿੱਚ ਹਲਕੀ ਜਿਹੀ ਇਹਦੇ ਵਰਮੀ ਕੰਪੋਸਟ ਰਲਾਈ ਸੀਗੀ। ਇਹ ਆਪਣੇ ਕੋਲ ਕਾਫੀ ਟਾਈਮ ਦਾ ਪਿਆ ਹੋਇਆ ਜੀ। ਜਿਵੇਂ ਆਪਾਂ ਨਾ ਟਮਾਟਰਾਂ ਦੀ ਤੁਹਾਨੂੰ ਦੱਸਿਆ ਸੀ ਪਨੀਰੀ ਘਰੇ ਤਿਆਰ ਕੀਤੀ ਸੀ ਟਰੇਆਂ ਦੇ ਵਿੱਚ, ਉਹਦੇ ਵਿੱਚ ਬਹੁਤ ਮਤਲਬ ਲੋੜ ਪੈਂਦੀ ਇਹਦੀ। ਤੇ ਹੁਣ ਇਹ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਰਲਾਉਂਦੇ ਆ ਜੀ ਤੇ ਚੱਕਦੇ ਆ ਕਹੀ। ਕਹੀ ਕਿੱਥੇ ਆ? ਲਿਆਓ ਜੀ, ਇਹਨੂੰ ਰਲਾਉਂਦੇ ਆ ਆਪਾਂ ਹੁਣ ਕਹੀ ਨਾਲ ਰਲਾ ਕੇ, ਫਿਰ ਇਹਨਾਂ ਦੇ ਵਿੱਚ ਪਾ ਕੇ ਫਿਰ ਬੀਜਦੇ ਆ ਜੀ ਇਹਨਾਂ ਦੇ ਵਿੱਚ ਜਿਹੜੇ ਜਿਹੜੇ ਬੂਟੇ ਲਿਆਂਦੇ ਨੇ, ਕਿਉਂਕਿ ਲਿਆਂਦਿਆਂ ਨੂੰ ਵੀ ਹੁਣ ਤਕਰੀਬਨ ਸਤਾਰਾਂ ਅਠਾਰਾਂ ਘੰਟੇ ਹੋ ਗਏ ਨੇ, ਫਿਰ ਖਰਾਬ ਨਾ ਹੋ ਜਾਣ ਕਿਤੇ। ਤੇ ਗਡਾਈ ਕਰਦੇ ਆ ਜੀ ਇਹਨਾਂ ਦੀ। ਪਹਿਲਾਂ ਕੋਕੋ ਪਿੱਟ ਰੂੜੀ ਚ ਰਲਾ ਲੈਂਦੇ ਆ ਤੇ ਬਾਅਦ ਚ ਇਹ ਸਾਰੇ ਰਲੇ ਹੋਏ ਨੂੰ ਮਿੱਟੀ ਚ ਰਲਾ ਲਾਂਗੇ ਜੀ। ਆਹ ਦੇਖੋ, ਰੂੜੀ ਪਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਮਤਲਬ ਮਿੱਟੀ ਹੈ ਜਿਹੜੀ, ਇਹ ਬਿਲਕੁਲ ਸਰਫੇਸ ਤੇ ਨਹੀਂ ਜੁੜੀ ਹੈਗੀ ਦੂਜੀਆਂ ਪੈਲੀਆਂ ਦੇ ਨਾਲ। ਮਤਲਬ ਇੱਕ ਤਾਂ ਹੁੰਦੀ ਪੈਲੀ 'ਚ ਮਿੱਟੀ, ਥੱਲੋਂ ਉਹਨੂੰ ਕੋਈ ਨਾ ਕੋਈ ਤੱਤ ਮਿਲਦੇ ਰਹਿੰਦੇ, ਇਸ ਕਰਕੇ ਰੂੜੀ ਬਹੁਤ ਜ਼ਿਆਦਾ ਰਲਾਉਣੀ ਜਿਹੜੀ ਜ਼ਰੂਰੀ ਹੈ ਵੀ ਇਹਨੂੰ ਤੱਤ ਮਿਲਦੇ ਰਹਿਣ, ਕਿਉਂਕਿ ਇਹਨੇ ਗਮਲਿਆਂ ਦੇ ਵਿੱਚ ਕਹਿ ਲਓ ਉੱਗਣਾ ਜਾਂ ਚੀਜ਼ਾਂ ਨੇ, ਜਾਂ ਕਹਿ ਲਓ ਕਿ ਇਹ ਜਿਹੜੇ ਆਪਾਂ ਟੱਬ ਵਗੈਰਾ ਲਿਆਂਦੇ ਉਹਨਾਂ 'ਚ ਉੱਗਣਾ, ਇਸ ਕਰਕੇ ਜ਼ਰੂਰੀ ਹੈ ਜੀ ਇਹ ਚੀਜ਼ਾਂ ਇਹ।
ਆਹ ਦੇਖੋ, ਰਲਾ ਦਿੰਨੇ ਆ ਜੀ। ਲਓ ਜੀ, ਮਿੱਟੀ ਆਪਾਂ ਰਲਾ ਦੇਣ ਲੱਗੇ ਆ ਵਿੱਚ। ਕੋਕੋ ਪੀਟ ਰਲਾਇਆ ਸੀ ਪਹਿਲਾਂ ਤੂੜੀ 'ਚ, ਹੁਣ ਮਿੱਟੀ ਰਲਾ ਦੇਣ ਲੱਗੇ ਆ। ਜ਼ੋਰ ਪੂਰਾ ਲੱਗ ਰਿਹਾ ਜੀ। ਫਿਰ ਲਾ ਕੇ ਫਿਰ ਬਸ ਥੋੜਾ ਹੀ ਕੰਮ ਰਹਿ ਗਿਆ ਜੀ ਆਪਣਾ ਮਗਰੋਂ, ਉਸ ਤੋਂ ਬਾਅਦ ਤੇ ਲੱਗ ਹੀ ਜਾਣੇ ਨੇ ਬੂਟੇ ਸਾਰੇ। ਮਿੱਟੀ ਹੋ ਗਈ ਜੀ ਤਿਆਰ ਰਲ ਕੇ, ਤੇ ਹੁਣ ਆਪਾਂ ਆਹ ਜਿਹੜਾ ਟੱਬ ਨਾ ਇਹਨੂੰ ਇੱਕ ਸਾਈਡ ਤੇ ਰੱਖਾਂਗੇ ਉੱਧਰ, ਕਿਉਂਕਿ ਇਹ ਸਾਈਡ ਤੇ ਠੀਕ ਲੱਗਣਗੇ ਸਾਰੇ ਬਣੇ ਲੱਗੇ ਹੋਏ ਵਧੀਆ ਲੱਗਣਗੇ ਸਾਈਡ ਤੇ। ਇੱਥੇ ਪਾਣੀ ਪਾ ਦਿਆ ਕਰਾਂਗੇ ਇਹਨਾਂ ਨੂੰ। ਤੇ ਇਹ ਡਰਮ ਨਾ ਥੋੜਾ ਜਿਹਾ ਗੋਲਾਈ 'ਚ ਹੋਣ ਕਰਕੇ ਐਂ ਕਰੂਗਾ ਜੀ, ਇਹਦੇ ਕਰਕੇ ਆਪਾਂ ਇਹਦੇ ਆਲੇ ਦੁਆਲੇ ਇੱਧਰ ਨਾ ਸਾਈਡਾਂ ਤੇ ਇੱਕ ਇੱਕ ਆਹ ਲਾ ਦਿੰਨੇ ਆ ਜੀ ਇੱਟ, ਤਾਂ ਜੋ ਖਿਸਕੇ ਨਾ ਜੀ ਮਿੱਟੀ ਪਾਉਣ ਤੋਂ। ਪਾਣੀ ਪੂਣੀ ਜਿਵੇਂ ਜ਼ਿਆਦਾ ਭਰ ਜਾਂਦਾ ਜੀ, ਫਿਰ ਹਿੱਲੇ ਨਾ ਦੋਵੇਂ ਪਾਸੇ। ਇਹ ਪਤਾ ਜੀ ਕਈਆਂ ਨੇ ਇਹਦੇ ਥੱਲੇ ਸਟੈਂਡ ਲਵਾ ਕੇ ਲੋਹੇ ਦਾ ਤੇ ਘੋੜਿਆਂ ਦੇ ਤਬੇਲੇ 'ਚ ਰੱਖਿਆ ਹੁੰਦਾ ਜੀ, ਘੋੜਿਆਂ ਨੂੰ ਵਿੱਚ ਪਾਉਂਦੇ ਨੇ ਉਹਨਾਂ ਦੀ ਖੁਰਾਕ, ਚਾਰਾ ਵਗੈਰਾ ਜੋ ਵੀ ਪਾਉਣਾ ਹੁੰਦਾ। ਆਹ ਲਓ ਜੀ, ਇਹ ਹੋ ਗਿਆ ਹੁਣ ਆਪਣਾ ਤਿਆਰ। ਹੁਣ ਇਹਦੇ 'ਚ ਆਪਾਂ ਪਾਉਂਦੇ ਆ ਜੀ ਮਿੱਟੀ। ਇਹ ਨਾ ਛੋਲੀਏ ਦੀਆਂ ਜੀ ਫੂਸ ਹੈ ਛੋਲੀਏ ਦਾ, ਤੇ ਆਪਾਂ ਤਿੰਨ ਚਾਰ ਦਿਨ ਹੋ ਗਏ ਬਣਾਇਆ ਸੀ, ਸਾਂਭ ਕੇ ਰੱਖਿਆ ਸੀਗਾ ਆਪਾਂ। ਪਹਿਲਾਂ ਵੀ ਆਪਾਂ ਗਮਲਿਆਂ 'ਚ ਪਾਈਦਾ ਸੀ ਥੱਲੇ, ਜਿਹੜੇ ਵੱਡੇ ਗਮਲੇ ਆ, ਤੇ ਇਹਦੇ 'ਚ ਵੀ ਆਪਾਂ ਥੱਲੇ ਥੋੜਾ ਥੋੜਾ ਜ਼ਰੂਰ ਵਿਛਾਵਾਂਗੇ। ਇਹਦਾ ਫਾਇਦਾ ਬਹੁਤ ਹੁੰਦਾ ਜੀ, ਇਹ ਥੱਲੋਂ ਇੱਕ ਹਿਸਾਬ ਦਾ ਰੂੜੀ ਦਾ ਹੀ ਕੰਮ ਕਰੇਗਾ ਜੀ ਇਹ ਸਾਰਾ। ਆਹ ਲਓ ਜੀ, ਇਹ ਵਿਛਾਤਾ ਆਪਾਂ। ਹੁਣ ਆਪਾਂ ਇਹਦੇ ਉੱਪਰ ਸ਼ੁਰੂ ਕਰਾਂਗੇ ਪਾਉਣੀ ਮਿੱਟੀ ਜੀ। ਨਾਲੇ ਇੱਕ ਤਾਂ ਮਿੱਟੀ ਘੱਟ ਪਏਗੀ ਇਹਦੇ 'ਚ, ਥੋੜਾ ਵਜਨ ਦਾ ਵੀ ਬਚਾਅ ਰਹੇਗਾ, ਕਿਉਂਕਿ ਇੱਕ ਥਾਂ ਤੇ ਆਪਾਂ ਇੰਨਾ ਵਜਨ ਨਹੀਂ ਪਾ ਸਕਦੇ ਉੱਪਰ। ਮਿੱਟੀ ਪਾਉਣੀ ਸ਼ੁਰੂ ਕਰਦੇ ਆ ਜੀ। ਲਓ ਜੀ, ਮਿੱਟੀ ਪਾਉਣੀ ਕਰ ਦਿੱਤੀ ਆਪਾਂ ਸ਼ੁਰੂ। ਸਤਨਾਮ ਵਾਹਿਗੁਰੂ, ਬਾਬੇ ਦਾ ਨਾਮ ਲੈ ਕੇ। ਇਹ 'ਚ ਪੈਣਗੇ ਅਜੇ ਪੰਜ ਸੱਤ ਬੱਠਲ ਹੋਰ ਭਰ ਕੇ, ਤਸਲੇ ਵੀ ਕਹਿ ਸਕਦੇ ਆਪਾਂ ਜੀ, ਪੰਜ ਸੱਤ ਤਸਲੇ ਪਾਵਾਂਗੇ ਹੋਰ, ਜ਼ਿਆਦਾ ਭਾਵੇਂ ਪੈ ਜਾਣ, ਘੱਟ ਨਹੀਂ ਪੈਂਦੇ ਇਸ ਤੋਂ। ਭਰ ਕੇ ਫਿਰ ਪਹਿਲਾਂ ਨਾਲ ਦੀ ਨਾਲ ਇਹਦੇ 'ਚ ਲਾ ਦਾਂਗੇ ਆਪਾਂ ਜੋ ਵੀ ਸਬਜ਼ੀ ਲਾਉਣੀ, ਫਿਰ ਨਾਲ ਦੀ ਨਾਲ ਦੂਜਿਆਂ 'ਚ ਉਵੇਂ ਉਵੇਂ ਲਾਈ ਜਾਵਾਂਗੇ। ਲਓ ਜੀ, ਮਿੱਟੀ ਆਪਾਂ ਪਾ ਲਈ ਇਹਦੇ ਵਿੱਚ, ਤੇ ਡਲੇ ਜਿਹੜੇ ਮਾੜੇ ਮਾੜੇ ਇਹਨਾਂ ਨੂੰ ਆਪਾਂ ਤੋੜ ਲੈਂਦੇ ਆ ਜੀ। ਇਸ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਲਾਉਣ ਲੱਗੇ ਜੀ ਬੈਂਗਣ ਲਾਵਾਂਗੇ ਇਹਦੇ ਵਿੱਚ। ਬੈਂਗਣ ਮਤਲਬ ਵਿੱਚ ਜਿੰਨੇ ਵੀ ਆਪਣੇ ਕੋਲ ਬੂਟੇ ਨੇ ਛੇ ਸੱਤ ਉਹ ਸਾਰੇ ਲਾ ਦਿੰਦੇ ਆ, ਤੇ ਵੱਧ ਹੀ ਲਾਵਾਂਗੇ ਕਿਉਂਕਿ ਵਿੱਚੋਂ ਇੱਕ ਦੋ ਬੂਟੇ ਜਿਹੜੇ ਉਹ ਖਰਾਬ ਵੀ ਹੋ ਜਾਂਦੇ ਹੁੰਦੇ ਨੇ, ਸੁੱਕ ਜਾਂਦੇ ਨੇ ਜਾਂ ਕਿਸੇ ਨਾ ਕਿਸੇ ਕਾਰਨ। ਬਾਕੀ ਆਪਾਂ ਆਪਣੀ ਕੋਸ਼ਿਸ਼ ਕਰਾਂਗੇ ਵਧੀਆ ਤਰੀਕੇ ਨਾਲ ਲਾਉਣ ਦੀ, ਤਾਂ ਜੋ ਠੀਕ ਰਹਿਣ। ਸਾਰੇ ਕੱਖ ਚੁਗ ਲੈਂਦੇ ਆ ਜੀ। ਸਫਾਈ ਹੋ ਗਈ ਹੈ ਤੇ ਥਾਂ ਹੋ ਗਿਆ ਜੀ ਪੱਧਰਾ। ਇਹ 'ਚ ਇੰਨਾ ਕੁ ਇਹਨੂੰ ਤਾਂ ਰੱਖਿਆ ਜੀ, ਵਿੱਚ ਇਹਦੇ ਪਾਣੀ ਜਿਹੜਾ ਉਹ ਖੜ ਜਾ ਕਰੇਗਾ, ਤੇ ਜਦੋਂ ਵੀ ਆਪਾਂ ਪਾਣੀ ਲਾਇਆ ਕਰਾਂਗੇ ਥੱਲੇ ਤੱਕ ਰੱਜਿਆ ਕਰੂਗਾ ਜੀ, ਕਿਉਂਕਿ ਅੱਗੇ ਗਰਮੀ ਆ ਰਹੀ, ਪਾਣੀ ਦੀ ਥੋੜੀ ਵੱਧ ਲੋੜ ਪਿਆ ਕਰੇਗੀ ਜੀ। ਜੀ ਇਹ ਨੇ ਬੈਂਗਣ, ਇਹ ਨਾ ਵੱਡੇ ਬੈਂਗਣ ਨੇ ਜਿਹੜੇ ਭੜਥੇ ਵਾਲੇ ਹੁੰਦੇ ਨੇ, ਉਹ ਕਹਿ ਕੇ ਦਿੱਤੀ ਉਹਨਾਂ ਨੇ ਪੌਦ। ਬਾਕੀ ਵੇਖੋ ਕਿਵੇਂ ਨਿਕਲਦੇ ਨੇ, ਇੰਨਾ ਕੁ ਡੂੰਘਾ ਆਪਾਂ ਲਾ ਦਿੰਦੇ ਆ ਜੀ। ਤੇ ਇਸ ਤਰ੍ਹਾਂ ਕਰਕੇ ਇੱਕ ਲਾ ਦਿੰਦੇ ਆ ਇਸ ਕਿਨਾਰੇ ਤੇ ਇੱਥੇ ਜੀ, ਤੇ ਇੱਕ ਲਾ ਦਿੰਦੇ ਆ ਇੱਥੇ ਜੇ ਇੰਨੀ ਕੁ ਵਿੱਥ ਤੇ ਜੀ। ਕਿੰਨੇ ਹੋ ਗਏ ਜੀ? ਤਿੰਨ, ਤੇ ਆ ਲਓ ਚਾਰ ਜੀ।
ਚੌਥਾ ਵੀ ਲੱਗ ਗਿਆ ਜੀ, ਤੇ ਆ ਗਏ ਜੀ ਪੰਜ। ਇਸ ਤਰ੍ਹਾਂ ਕਰਕੇ ਲਾਉਣੇ ਨੇ ਜੀ ਸਾਰੇ। ਆਪਾਂ ਇੰਨੀ ਕੁ ਵਿੱਚ ਲਾਵਾਂਗੇ ਪਹਿਲਾਂ, ਫਿਰ ਇਹਨਾਂ ਨੂੰ ਪਾਣੀ ਲਾ ਦਿੰਦੇ ਆ ਜੀ। ਨੌ ਬੂਟੇ ਆਪਾਂ ਲਾਤੇ ਨੇ ਜੀ, ਤੇ ਆਹ ਆਪਣੇ ਕੋਲ ਪਨੀਰੀ ਬਚ ਗਈ ਹੈ। ਇਹ ਆਪਾਂ ਫਿਲਹਾਲ ਆਪਣੇ ਖੇਤ ਵਾਸਤੇ ਰੱਖ ਲੈਂਦੇ ਆ, ਉੱਥੇ ਵੀ ਖਾਣ ਵਾਸਤੇ ਬੀਜ ਦਿੰਦੇ ਆ। ਉੱਥੇ ਮੈਨੂੰ ਲੱਗਦਾ ਆਰਗੈਨਿਕ ਨਹੀਂ ਚੱਲੂਗਾ, ਇੱਥੇ ਆਪਾਂ ਕੋਸ਼ਿਸ਼ ਕਰਾਂਗੇ ਪੂਰੀ ਆਰਗੈਨਿਕ ਇਹਨੂੰ ਚਲਾਉਣ ਦੀ, ਤੇ ਆਰਗੈਨਿਕ ਹੀ ਖਾਵਾਂਗੇ ਇੱਥੋਂ ਲਾ ਕੇ ਜੀ। ਆਹ ਦੇਖੋ ਜੀ, ਆਪਾਂ ਐਵੇਂ ਪਾਣੀ ਪਾਉਣ ਲੱਗੇ ਆ। ਐਵੇਂ ਪਾਣੀ ਪਹਿਲਾਂ ਮੈਂ ਪਾ ਚੁੱਕਾ, ਪਹਿਲਾਂ ਵੀ ਐਵੇਂ ਪਾਇਆ ਸੀਗਾ। ਇਸ ਤਰ੍ਹਾਂ ਪਾਉਣ ਦਾ ਮੋਟਿਵ ਇਹ ਆ ਮੇਰਾ ਪਾਣੀ ਵੀ ਇਸ ਤਰ੍ਹਾਂ ਜੇ ਆਪਾਂ ਡਾਇਰੈਕਟ ਬਾਲਟੀ ਨਾਲ ਪਾਉਂਦੇ ਨਾ ਤੇ ਵਿੱਚ ਟੋਆ ਪੈ ਜਾਣਾ ਸੀ। ਐਵੇਂ ਥੋੜ੍ਹਾ ਥੋੜ੍ਹਾ ਪਾਣੀ ਜਾ ਰਿਹਾ ਜੀ। ਪਾਣੀ ਥੋੜ੍ਹਾ ਵੱਧ ਪਾ ਰਿਹਾ ਮੈਂ ਤੇ ਕਿਉਂਕਿ ਰਸ ਜਾਣਾ ਵਿੱਚ, ਮਿੱਟੀ ਕਾਫੀ ਸੁੱਕੀ ਹੈ। ਇੱਕ ਵਾਰੀ ਸ਼ਾਮ ਨੂੰ ਦੇਖ ਲਾਂਗੇ, ਵੈਸੇ ਮੈਨੂੰ ਨਹੀਂ ਲੱਗਦਾ ਕਿ ਹੁਣ ਜ਼ਰੂਰਤ ਹੋਊਗੀ ਪਾਣੀ ਦੀ। ਆਹ ਦੇਖੋ ਜੀ, ਹੁਣ ਆਪਾਂ ਨੈਕਸਟ ਬੀਜਦੇ ਹਾਂ, ਕਿਹੜੇ ਬੂਟੇ ਲਾਉਂਦੇ ਆ ਜੀ, ਦੇਖਦੇ ਹਾਂ। ਲਓ ਜੀ, ਆਪਣਾ ਗਰੋ ਬੈਗ ਤੇ ਆਹ ਆਪਾਂ ਜੀ ਇੱਕ ਨਾ ਆਪਣੇ ਬਾਰੀ ਦਾ ਟੁੱਟਾ ਹੋਇਆ ਸੀਗਾ ਜੀ, ਇਹ ਅਲਮਾਰੀ ਦਾ ਟੁੱਟਾ ਸੀਗਾ, ਇਹ ਮਤਲਬ ਇੱਕ ਫਾਈਬਰ ਟਾਈਪ ਜਿਹਾ। ਇਹ ਆਪਣਾ ਰੱਖਣ ਦਾ ਮੋਟਿਵ ਇਹ, ਥੱਲੇ ਇੱਟਾਂ ਰੱਖੀਆਂ ਨੇ ਵੀ ਜਦੋਂ ਬਰਸਾਤ ਵਗੈਰਾ ਹੋਵੇ ਜਾਂ ਇਹ 'ਚ ਜ਼ਿਆਦਾ ਪਾਣੀ ਪੈ ਜੇ, ਫਿਰ ਲੈਂਟਰ ਨੂੰ, ਛੱਤ ਨੂੰ ਸਲਾਬ ਨਾ ਜਾਵੇ, ਕਿਉਂਕਿ ਆਪਾਂ ਆਰਗੈਨਿਕ ਚੀਜ਼ ਤਿਆਰ ਕਰਨ ਦੇ ਨਾਲ ਨਾਲ ਆਪਣੀ ਛੱਤ ਦਾ ਵੀ ਖਿਆਲ ਰੱਖਣਾ। ਇਸੇ ਕਰਕੇ ਆਪਾਂ ਆਹ ਲਿਆਂਦੇ ਪਲਾਸਟਿਕ ਦਾ ਵੀ ਸਲਾਬ ਨਾ ਜਾਵੇ, ਛੱਤ ਖਰਾਬ ਹੋ ਜਾਂਦੀ ਹੈ ਫਿਰ ਜੀ। ਤੇ ਇਸੇ ਕਰਕੇ ਆਹ ਲਾਇਆ ਜੀ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਜੀ ਆਹ ਛੋਲੀਏ ਦਾ ਜਿਹੜਾ ਫੂਸ ਆ, ਜਿਵੇਂ ਉਹਦੇ ਵਿੱਚ ਪਾਇਆ ਸੀਗਾ, ਇਹਦੇ ਵਿੱਚ ਵੀ ਪਾਵਾਂਗੇ ਜੀ। ਆਪਾਂ ਪਰਾਲੀ ਵਗੈਰਾ ਦਾ ਵੀ ਆ ਜਾਂ ਕਰ ਸਕਦੇ ਵਿੱਚ ਐਡ ਜੀ। ਲਓ ਜੀ, ਆਹ ਪਾ ਦਿੰਨੇ ਵਿੱਚ ਇਹਦੇ। ਲਓ ਜੀ, ਆ ਗਿਆ। ਥੋੜਾ ਜਿਹਾ ਆਪਾਂ ਇਹਨੂੰ ਐ ਨੂੰ ਕਰ ਦਾਂਗੇ ਤਾਂ ਜੋ ਦੋਵੇਂ ਪਾਸੇ ਕਵਰ ਹੋ ਜਾਣ। ਵੈਸੇ ਇਹਦੇ ਵਿੱਚ ਉਹਨਾਂ ਨੇ ਨਾ ਮੋਰੇ ਕੱਢੇ ਹੋਏ ਨੇ ਗਰੋ ਬੈਗ 'ਚ, ਆਕਸੀਜਨ ਵਗੈਰਾ ਜਾਂ ਨਾਈਟ੍ਰੋਜਨ ਜੋ ਵੀ ਕ੍ਰਾਸ ਵਿੱਚ ਹੋਣੀ ਹੈ ਉਹਦੇ ਵਾਸਤੇ। ਇਹ ਬੜਾ ਪਿਆਰਾ ਲੱਗਦਾ। ਆਪਾਂ ਵੱਡਾ ਭਾਲਦੇ ਸੀ ਕਿਆਰੀ ਵਾਲਾ, ਜਿਵੇਂ ਕਿਆਰੀ ਟਾਈਪ ਬਣਿਆ ਹੁੰਦਾ, ਉਹ ਆਪਾਂ ਨੂੰ ਮਿਲਿਆ ਨਹੀਂਗਾ, ਫਿਰ ਮੈਂ ਆਹੀ ਲੈ ਆਂਦਾ। ਇਹ 'ਚ ਵੈਸੇ ਦੋ ਕੋਈ ਦੋ ਕੀ ਤਸਲੇ ਜਾਂ ਬੱਠਲ ਕਹਿ ਲਓ ਮਿੱਟੀ ਪਊਗੀ, ਜ਼ਿਆਦਾ ਨਹੀਂ। ਹੁਣ ਇਹ 'ਚ ਮਿੱਟੀ ਪਾ ਕੇ ਫਿਰ ਲਾਉਂਦੇ ਆ ਕੁਛ ਜੀ। ਲਓ ਜੀ, ਮਿੱਟੀ ਪੈ ਗਈ ਹੈ ਗਰੋ ਬੈਗ ਦੇ ਵਿੱਚ। ਥੋੜਾ ਜਿਹਾ ਉਹਨਾਂ ਰੱਖਾਂਗੇ ਇਹਨੂੰ ਉਹਦੇ ਵਾਂਗੂ ਹੀ, ਤਾਂ ਕਿ ਪਾਣੀ ਲੋੜ ਅਨੁਸਾਰ ਖੜ ਸਕੇ। ਇੰਨਾ ਕੀ ਪਾਵਾਂਗੇ ਬਸ ਇਹਦੇ ਵਿੱਚ, ਜ਼ਿਆਦਾ ਨਹੀਂ ਪਾਉਣੀ ਹੈਗੀ, ਮਿੱਟੀ ਬਹੁਤ ਹੈ ਜੀ। ਲਓ ਜੀ, ਹੁਣ ਲਾਉਂਦੇ ਆ। ਆਹ ਹੈਗੀ ਹੈ ਜੀ ਸ਼ਿਮਲਾ ਮਿਰਚ, ਦੇਖ ਲਓ ਜੀ, ਮਾੜੇ ਮਾੜੇ ਫੁੱਲ ਇਹਨੂੰ ਆਏ ਹੋਏ ਨੇ। ਇਹ ਸ਼ਿਮਲਾ ਮਿਰਚ ਹੈ ਜੀ, ਇਹ ਲਾ ਦੇਣ ਲੱਗੇ ਆਪਾਂ ਇਹਦੇ ਵਿੱਚ। ਇਹ ਵੀ ਥੋੜੀ ਵੈਸੇ ਵਿਰਲੀ ਲਾਉਣੀ ਚਾਹੀਦੀ ਹੈ, ਪਰ ਆਪਾਂ ਸੰਘਣੀ ਤਾਂ ਲਾ ਰਹੇ ਹਾਂ ਵੀ ਜੇ ਕੋਈ ਬੂਟਾ ਵਿੱਚੋਂ ਖਰਾਬ ਵੀ ਹੋ ਜਾਊਗਾ ਜਾਂ ਬੂਟਾ ਮਰ ਜਾਊਗਾ ਤੇ ਫਿਰ ਉਹਦੀ ਜਗ੍ਹਾ ਦੂਜਾ ਐਡਜਸਟ ਹੋ ਜਾਊਗਾ ਜੀ। ਤੇ ਬਾਅਦ ਚ ਵਿਰਲੇ ਕਰਨੇ ਪਏ ਤਾਂ ਕਰ ਦਾਂਗੇ ਜੀ। ਜਿਹੜਿਆਂ ਤੇ ਫੁੱਲ ਆਏ ਨੇ ਨਾ ਜੀ, ਆਹ ਦੇਖੋ, ਆਪਾਂ ਮੇਨਲੀ ਉਹ ਲਾ ਰਹੇ ਹਾਂ ਪਹਿਲਾਂ। ਲਓ ਜੀ, ਤੇ ਆਪਾਂ ਇਹ 'ਚ ਬਸ ਚਾਰ ਹੀ ਲਾਵਾਂਗੇ, ਫਿਰ ਨਾਲ ਦੀ ਨਾਲ ਇਹ 'ਚ ਪਾਣੀ ਪਾ ਦਾਂਗੇ ਜੀ। ਆਹ ਵੀ ਫੁੱਲਾਂ ਵਾਲਾ ਜੀ, ਤੇ ਆਏ ਹੋਏ ਫੁੱਲ, ਮਤਲਬ ਕਿ ਫਲ ਪਿਆ ਹੋਇਆ ਇਹਨੂੰ।
ਬਸ ਇਸ ਤਰ੍ਹਾਂ ਖੜੇ ਜਿਹੇ ਕਰਦਾ ਕਿਉਂਕਿ ਹਵਾ ਤੇਜ਼ ਚੱਲਦੀ ਪਈ ਹੈ, ਡਿੱਗ ਵੀ ਨਾ ਜਾਣ, ਤਾਂ ਥੋੜ੍ਹੇ ਜਿਹੇ ਡੂੰਘੇ ਰੱਖੇ ਨੇ ਜੀ ਮੈਂ। ਲਓ ਜੀ, ਇੱਕ ਵਿਚਕਾਰ ਵੀ ਲਾ ਦਿੰਦੇ ਆ ਜੀ, ਛੋਟਾ ਲਾ ਦਿੰਦੇ ਥੋੜ੍ਹਾ ਜਿਹਾ। ਪੰਜ ਬੂਟੇ ਆਪਾਂ ਇਹਦੇ ਚ ਲਾ ਤੇ ਨੇ, ਜੇ ਪੰਜਾਂ ਚੋਂ ਤਿੰਨ ਵੀ ਚੱਲ ਗਏ ਤਾਂ ਵਧੀਆ, ਆਪਣੇ ਖਾਣ ਜੋਗਾ ਇਹਦੇ ਨਾਲ ਸਿਸਟਮ ਚੱਲੀ ਜਾਏਗਾ ਜੀ, ਘਰ ਘਰ ਦੀ ਸਬਜ਼ੀ। ਲਓ ਜੀ, ਇਹਨੂੰ ਵੀ ਪਾਣੀ ਆਪਾਂ ਉਵੇਂ ਪਾਵਾਂਗੇ, ਇਹਨੂੰ ਪਰ ਥੋੜ੍ਹਾ ਥੋੜ੍ਹਾ ਜਾਣ ਦਾਂਗੇ ਪਾਣੀ। ਜੇ ਮੋਰੇ ਹੋ ਜਾਣ ਨਾ ਜੀ, ਇੱਕ ਸਾਈਡ ਤੇ ਪਾਣੀ ਖੜਾ ਰਹਿੰਦਾ ਫਿਰ, ਜਿਵੇਂ ਡੂੰਘੇ ਜਿਹੇ ਟੋਏ ਜਿਹੇ ਮੋਰੇ ਜਿਹੇ ਹੋ ਜਾਂਦੇ ਨੇ। ਲਓ ਜੀ, ਪਹੁੰਚ ਗਿਆ ਸ਼ਿਮਲਾ ਮਿਰਚ ਨੂੰ ਪਾਣੀ। ਬਾਕੀ ਇੱਕ ਵਾਰੀ ਸਲਾਬਾ ਜਿਹਾ ਇਹਨਾਂ ਨੂੰ ਹੋ ਗਿਆ, ਫਿਰ ਤਾਂ ਆਪਾਂ ਨੂੰ ਰੋਜ਼ ਪਾਣੀ ਪਾਉਣ ਦੀ ਲੋੜ ਹੀ ਨਹੀਂ। ਇਹ ਜਿਹੜਾ ਆਪਾਂ ਤਿਆਰ ਕੀਤਾ ਜੀ ਪੌਟ ਜਾਂ ਗਮਲਾ ਕਹਿ ਲਓ, ਇਹ ਆਪਾਂ ਪਲਾਸਟਿਕ ਦਾ ਟੱਬ ਆਪਣੇ ਕੋਲ ਵੇਸਟ ਪਿਆ ਸੀ, ਉਹਦੇ ਵਿੱਚ ਆਪਾਂ ਸੇਮ ਉਵੇਂ ਪ੍ਰੋਸੀਜਰ ਕਰਕੇ ਜੀ ਵਿੱਚ ਛੋਲੀਏ ਦਾ ਫੂਸ ਰੱਖ ਕੇ ਉੱਪਰ ਮਿੱਟੀ ਪਾ ਕੇ ਉਵੇਂ ਕੀਤਾ ਜੀ। ਤੇ ਇਹਦੇ 'ਚ ਆਪਾਂ ਲਾਉਣ ਲੱਗੇ ਆ ਜੀ ਆ ਮਿਰਚਾਂ, ਹਰੀ ਮਿਰਚ ਜਿਹੜੀ ਕੌੜੀ ਮਿਰਚ ਹੁੰਦੀ ਹਰੀ, ਉਹ ਲਾਉਣ ਲੱਗੇ ਆ ਜੀ। ਲਓ ਜੀ, ਫੈਲਦਾ ਤਾਂ ਇਹਦਾ ਵੀ ਬੂਟਾ ਕਾਫੀ ਹੈ, ਪਰ ਪਹਿਲਾਂ ਵਾਂਗੂ ਆਪਾਂ ਵੱਧ ਹੀ ਲਾਵਾਂਗੇ ਇੱਕ ਦੋ ਐਕਸਟਰਾ, ਤਾਂ ਜੋ ਆਪਣੇ ਜਿਹੜਾ ਜੇ ਕੋਈ ਖਰਾਬ ਵੀ ਹੁੰਦਾ ਤਾਂ ਕੋਈ ਦਿੱਕਤ ਨਾ ਆਵੇ, ਆਪਣੇ ਜਿਹੜੇ ਦੋ ਤਿੰਨ ਵਿੱਚ ਉਹਦੇ ਬਚ ਜਾਣ। ਲਿਆਂਦੇ ਇਸੇ ਕਰਕੇ ਮੈਂ ਵੱਧ ਹੀ ਸੀਗੇ ਥੋੜ੍ਹੇ ਜਿਹੇ ਜੀ। ਆਹ ਲਓ ਜੀ, ਇਹ ਰੂੜੀ ਵਗੈਰਾ ਸਾਰਾ ਕੁਝ ਪਈ ਹੋਈ ਇਹਨਾਂ ਦੇ ਵਿੱਚ, ਤੇ ਆਪਦੇ ਵੱਲੋਂ ਆਪਾਂ ਹਰ ਕੋਸ਼ਿਸ਼ ਕੀਤੀ ਹੈ ਵੀ ਇਹ ਔਰਗੈਨਿਕ ਰਹਿਣ ਤੇ ਐਵੇਂ ਚੱਲ ਜਾਣ ਜੀ। ਤੇ ਸਪਰੇਆਂ ਵੀ ਆਪਾਂ ਜੇ ਕੋਈ ਇਹਨਾਂ ਨੂੰ ਕਰਨ ਦੀ ਲੋੜ ਪਈ, ਦੇਸੀ ਤਰੀਕੇ ਨਾਲ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਫੇਰ ਹੀ ਆਪਾਂ ਇਹਨਾਂ ਨੂੰ ਕਰਨ ਦੀ, ਕਿਉਂਕਿ ਅੱਗੇ ਜਿਵੇਂ ਆ ਬੈਂਗਣ ਆ, ਇਹਨੂੰ ਸੁੰਡੀ ਵਗੈਰਾ ਪੈਣ ਦੀ ਬਹੁਤ ਦਿੱਕਤ ਆਉਂਦੀ ਹੈ। ਤੇ ਹੁਣ ਇਹਦੇ 'ਚ ਪਾ ਦਿੰਦੇ ਆ ਜੀ ਪਾਣੀ, ਉਸ ਤੋਂ ਬਾਅਦ ਹੋਰਾ ਕੁਛ ਜਿਹੜਾ ਰਹਿ ਗਿਆ ਬਾਕੀ ਆਪਾਂ ਉਹ ਲਾਉਂਦੇ ਆ ਜੀ, ਧਨੀਆ ਵਗੈਰਾ ਪਿਆ ਅਜੇ ਲਾਉਣ ਨੂੰ ਜੀ। ਪਾਣੀ ਸੇਮ ਉਵੇਂ ਪਾ ਰਹੇ ਹਾਂ ਆਪਾਂ, ਫਿਰ ਇਹਦੇ 'ਚ ਵੀ ਇੱਕ ਵਾਰੀ ਫੁੱਲ ਕਰ ਦਾਂਗੇ ਜੀ। ਇਹ 'ਚ ਨਾ ਥੋੜ੍ਹੀ ਜਿਹੀ ਗਲਤੀ ਨਾਲ ਮਿੱਟੀ ਵੱਧ ਪੈ ਗਈ ਹੈ, ਪਰ ਚੱਲ ਕੋਈ ਚੱਕਰ ਨਹੀਂ, ਥੋੜ੍ਹੀ ਜਿਹੀ ਗਡਾਈ ਕਰਾਂਗੇ ਨਾ ਜਦੋਂ, ਉਦੋਂ ਕੱਢ ਦਾਂਗੇ ਮਿੱਟੀ, ਫਿਰ ਇਹ 'ਚ ਪਾਣੀ ਖੜ ਜਾਏਗਾ ਜੀ। ਲਓ ਜੀ, ਭਰ ਚੱਲਿਆ ਜੀ। ਆਹ ਦੇਖੋ ਜੀ, ਆਹ ਨਾ ਆਪਾਂ ਪਹਿਲਾਂ ਵੀ ਇੱਥੇ ਕੁਛ ਨਾ ਕੁਛ ਬੀਜਦੇ ਰਹਿੰਦੇ ਸੀ, ਧਨੀਆ ਤੇ ਪੁਦੀਨਾ ਵਗੈਰਾ ਆਹ ਥਾਂ ਦੇ ਉੱਪਰ, ਤੇ ਹੁਣ ਇੱਥੇ ਆਪਾਂ ਦੁਬਾਰੇ ਧਨੀਆ ਬੀਜਣ ਲੱਗੇ ਹਾਂ। ਥਾਂ ਥੋੜ੍ਹਾ ਜਿਹਾ ਕੈੜਾ ਸੀਗਾ, ਪਰ ਆਪਾਂ ਆਹ ਦੇਖੋ ਜੀ ਰੰਬੇ ਦੀ ਮਦਦ ਨਾਲ ਆਪਾਂ ਇਹਨੂੰ ਗੋਡ ਲਿਆ। ਤੇ ਇਸੇ ਤਰ੍ਹਾਂ ਇਹਦੀਆਂ ਥੋੜ੍ਹੀਆਂ ਡਲੀਆਂ ਰਹਿਣਗੀਆਂ, ਕਿਉਂਕਿ ਥਾਂ ਆਪਾਂ ਸੁੱਕਾ ਹੀ ਗੋਡਿਆ, ਇਹਨੂੰ ਪਹਿਲਾਂ ਪਾਣੀ ਨਹੀਂ ਲਾਇਆ, ਜਾਂ ਇੱਕ ਦੋ ਦਿਨ ਪਹਿਲਾਂ ਪਾਣੀ ਲਾ ਦਿੰਦੇ ਤੇ ਕੋਈ ਚੱਕਰ ਨਹੀਂ। ਜਿਹੜਾ ਧਨੀਆ ਵੈਸੇ ਥੋੜ੍ਹਾ ਕਰੜਾ ਹੁੰਦਾ ਵੀ, ਇਹਦੇ ਵਿੱਚ ਡਲੀਆਂ 'ਚ ਵੀ ਇਹ ਜੰਮ ਜੂਗਾ, ਉੱਗ ਜੂਗਾ ਜੀ ਇਹ। ਆਪਾਂ ਇਹਦੇ 'ਚ ਥੋੜ੍ਹਾ ਥੋੜ੍ਹਾ ਦਾ ਛੱਟਾ ਦਿੰਦੇ ਹਾਂ ਜੀ। ਦੇਖੋ ਧਨੀਏ ਦਾ ਥੋੜ੍ਹਾ ਵੱਧ ਹੀ ਦੇ ਦਾਂਗੇ ਸੰਘਣਾ ਥੋੜ੍ਹਾ ਜਿਹਾ, ਕਿਉਂਕਿ ਜੇ ਕੋਈ ਦਾਣਾ ਰਹਿ ਵੀ ਗਿਆ ਤੇ ਉਹ ਵੀ ਜੰਮ ਜੂਗਾ ਜੀ। ਇਸ ਤਰ੍ਹਾਂ ਛੱਟਾ ਦੇ ਦਿੰਦੇ ਹਾਂ ਜੀ, ਥੋੜ੍ਹਾ ਜਿਹਾ ਹੋਰ ਦੇ ਦਈਏ ਇੱਥੇ। ਲਓ ਜੀ, ਇਹ ਹੋ ਗਿਆ ਜੀ ਆਪਣਾ ਧਨੀਆ। ਲਓ ਜੀ, ਇਹਦੇ ਉੱਪਰ ਨਾ ਥੋੜ੍ਹੀ ਜਿਹੀ ਆਪਾਂ ਮਿੱਟੀ ਜਿਹੜੀ ਹੈ ਰੂੜੀ ਵਾਲੀ ਮਿਕਸ ਉਹ ਵੀ ਪਾਤੀ ਸੀ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਅਸਰ ਹੋ ਜਾਏਗਾ ਰੂੜੀ ਦਾ ਵੀ, ਤੇ ਥੋੜ੍ਹੀ ਜਿਹੀ ਘੱਟ ਸੀ ਮਿੱਟੀ, ਤੇ ਆਹ ਹੁਣ ਪਾਣੀ ਪਾ ਦੇਣ ਲੱਗੇ ਹਾਂ ਜੀ ਇਹਨੂੰ ਵੀ। ਥੋੜ੍ਹੀ ਜਿਹੀ ਵੱਧ ਪੈ ਗਈ ਮਿੱਟੀ ਤੇ ਇੱਥੋਂ ਬਦਲ ਕੇ ਥਾਂ ਪਾ ਦਿੰਦੇ ਹਾਂ ਜੀ। ਇੱਕ ਵਾਰੀ ਸਲਾਬ ਜਿਹਾ ਹੋ ਜੇ, ਫਿਰ ਦੁਬਾਰੇ ਪਾਣੀ ਪਾ ਦਾਂਗੇ ਕੱਲ੍ਹ ਕੁੱਲ ਨੂੰ ਜੀ।
ਘਰ ਵਿੱਚ ਕੋਈ ਵੀ ਪਈ ਚੀਜ਼ ਜਿਹੜਾ ਆਪਾਂ ਉਸ ਤੋਂ ਵੀ ਆਪਾਂ ਤਿਆਰ ਕਰ ਸਕਦੇ ਹਾਂ ਜੀ। ਇਹ ਵੀ ਇੱਕ ਹਿਸਾਬ ਦਾ ਆਪਣਾ ਬੈਗ ਹੀ ਹੈ ਤਿਆਰ ਕਰਨ ਵਾਸਤੇ। ਤੇ ਇਹਦੇ ਵਿੱਚ ਵੀ ਸੇਮ ਉਵੇਂ ਪ੍ਰੋਸੈਸ ਕਰਾਂਗੇ, ਥੱਲੇ ਫੂਸ ਵਿਛਾ ਕੇ। ਤੇ ਇਹ ਖੰਡ ਵਾਲਾ ਥੈਲਾ ਸੀਗਾ ਜੀ ਆਪਣਾ, ਮੈਂ ਕਿਹਾ ਚਲੋ ਆਪਾਂ ਇਹ ਇਹਦੇ ਵਿੱਚ ਲਾ ਲੈਂਦੇ ਹਾਂ ਕੁਛ ਨਾ ਕੁਛ, ਦੇਖਦੇ ਹਾਂ ਇਹ 'ਚ। ਇਹਨੂੰ ਪਹਿਲਾਂ ਸੈੱਟ ਕਰਦੇ ਹਾਂ, ਫਿਰ ਇਹ 'ਚ ਭਿੰਡੀ ਤੇ ਜਾਂ ਫਿਰ ਟਮਾਟਰਾਂ ਦੇ ਆਪਣੇ ਕੋਲ ਬੂਟੇ ਪਏ ਨੇ, ਉਹ ਲਾਉਂਦੇ ਹਾਂ ਜੀ। ਗਰਮੀਆਂ ਤਿਆਰ ਕਰਨ ਵਾਲੇ ਟਮਾਟਰ। ਲਓ, ਇਹਦੇ 'ਚ ਟਮਾਟਰ ਲਾਉਣ ਲੱਗੇ ਆ ਗਰਮੀਆਂ ਵਾਲੇ, ਪਰ ਥੋੜਾ ਜਿਹਾ ਕਮਲਾ ਗਏ ਨੇ ਤੇ ਵਾਹਵਾ ਹੀ ਘੰਟੇ ਟਾਈਮ ਹੋ ਗਿਆ ਇਹਨਾਂ ਨੂੰ ਆਪਾਂ ਨੂੰ, ਪੰਦਰਾਂ ਸੋਲਾਂ ਸੋਲਾਂ ਸਤਾਰਾਂ ਘੰਟੇ ਹੋ ਗਿਆ ਪਨੀਰ ਲਿਆਂਦੇ ਨੂੰ। ਆਪਾਂ ਕੱਲ ਪਿਛਲੇ ਵਲੌਗ ਤੁਹਾਨੂੰ ਵਿਖਾਈ ਸੀਗੀ ਜਦੋਂ ਲਿਆਂਦੀ ਸੀ ਪਨੀਰੀ। ਤੇ ਸਾਰੇ ਲਾ ਦਿੰਨੇ ਆ, ਜਿਹੜੇ ਇੱਥੋਂ ਚੱਲਣਗੇ ਉਹ ਵੀ ਸਹੀ। ਵੈਸੇ ਥੋੜਾ ਜਿਹਾ ਮੈਨੂੰ ਇਹਨਾਂ ਦੇ ਚਾਂਸ ਘੱਟ ਲੱਗਦੇ ਪਏ ਨੇ, ਛੇਤੀ ਸੁੱਕ ਜਾਂਦੇ ਨੇ। ਆਪਾਂ ਖੇਤ ਵੀ ਲਾਉਂਦੇ ਹੁੰਦੇ ਨਾ ਟਮਾਟਰ ਜਦੋਂ, ਉਹ ਵੀ ਜ਼ਿਆਦਾ ਚਿਰ ਨਹੀਂ ਕੱਢਦੀ ਇਹਨਾਂ ਦੀ ਪਨੀਰੀ, ਪਰ ਉਦੋਂ ਥੋੜੀ ਜਿਹੀ ਠੰਡ ਵੀ ਹੁੰਦੀ, ਹੁਣ ਗਰਮੀ ਜ਼ਿਆਦਾ ਹੋ ਗਈ ਹੈ, ਉਹਦੇ ਕਰਕੇ ਸ਼ਾਇਦ ਦੇਖੋ ਜੇ ਮਤਲਬ ਦੁਬਾਰਾ ਇਹ ਚੱਲ ਜਾਣਗੇ। ਹੁਣ ਇਹਨਾਂ ਨੂੰ ਪਾਉਂਦੇ ਜੀ ਪਾਣੀ, ਭਿੰਡੀ ਨੂੰ ਵੀ ਪੈ ਗਿਆ ਪਾਣੀ, ਆ ਸੌਰੀ ਟਮਾਟਰਾਂ ਨੂੰ ਜੀ। ਆਹ ਭਿੰਡੀਆਂ ਦੇ ਬੀਜ ਨੇ ਜੀ, ਇਹ ਰਾਤ ਭਿਓਏ ਸੀਗੇ ਤੇ ਹੁਣ ਇਹਨਾਂ ਨੂੰ ਪਾਣੀ ਚੋਂ ਆਪਾਂ ਕੱਢ ਲਿਆ ਤੇ ਇਹਦੇ ਵਿੱਚ ਆਪਾਂ ਆਹ ਥੈਲਾ ਲਈ, ਥੈਲੇ ਦੇ ਵਿੱਚ ਆਪਾਂ ਇਹਨਾਂ ਨੂੰ ਬੀਜਣ ਲੱਗੇ ਆ। ਆਪਾਂ ਜ਼ਿਆਦਾ ਖਰਚਾ ਨਹੀਂ ਕੀਤਾ ਇਸ ਚੀਜ਼ ਤੇ। ਪਹਿਲਾਂ ਆਪਾਂ ਵੇਖਣਾ, ਇਹਦਾ ਨਿਰੀਖਣ ਕਰਕੇ ਦੇਖਣਾ ਜੀ ਆਪਾਂ ਐਕਸਪੈਰੀਮੈਂਟ, ਕਿ ਜੇ ਇਹ ਹੋ ਗਈਆਂ ਸਬਜ਼ੀਆਂ ਫਿਰ ਆਪਾਂ ਉਸ ਤਰ੍ਹਾਂ ਦੇ ਇੱਕ ਦੋ ਜਿਹੜੇ ਆ ਮਤਲਬ ਜਿਹੜੇ ਡਰਮ ਆ ਉਵੇਂ ਆਪਾਂ ਵਢਾ ਕੇ ਲੈ ਆਵਾਂਗੇ ਤੇ ਫਿਰ ਵੱਧ ਤੋਂ ਵੱਧ ਬੀਜਿਆ ਕਰਾਂਗੇ ਜੀ। ਇਹਨੂੰ ਆਪਾਂ ਦੋ ਦੋ ਤਿੰਨ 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 ਇੰਚ ਦੀ ਥਾਂ ਤੇ ਆਪਾਂ ਨਾ ਵਿੱਥ ਤੇ ਦੋ ਦੋ ਬੀਜ ਰੱਖ ਰਿਹਾ ਮੈਂ ਕਿ ਜਿਹੜਾ ਉੱਗ ਜਾਣ, ਦੋਵਾਂ ਚੋਂ ਇੱਕ ਤੇ ਚਲੋ ਉੱਗੇਗਾ ਹੀ, ਜੰਮੇਗਾ ਜੀ। ਇਸ ਤਰ੍ਹਾਂ ਕਰਕੇ ਬੀਜ ਦਿੰਦੇ ਆ। ਇੱਕ ਹਿਸਾਬ ਦਾ ਆਪਾਂ ਨਾ ਐਕਸਪੈਰੀਮੈਂਟ ਹੀ ਕਰ ਰਹੇ ਆ, ਥੋੜੀ ਥੋੜੀ ਸਬਜ਼ੀ ਲਾ ਕੇ, ਜੇ ਹੋ ਗਿਆ ਕਾਮਯਾਬ ਫਿਰ ਵੱਧ ਤੋਂ ਵੱਧ ਲਾਇਆ ਕਰਾਂਗੇ ਜੀ। ਤੇ ਆਪਾਂ ਜੀ ਇਹ ਬੂਟੇ ਇੱਕ ਵਾਰੀ ਲਾਤੇ ਨੇ ਤੇ ਬਾਕੀ ਆਪਾਂ ਦੇਖਦੇ ਆ, ਜੇ ਚੱਲ ਗਏ ਤਾਂ ਫਿਰ ਆਪਾਂ ਵਧੀਆ ਵਧੀਆ ਬੈਗ ਲਿਆਵਾਂਗੇ ਤੇ ਹੋਰ ਸਮਾਨ ਲਿਆ ਕੇ ਫਿਰ ਆਪਾਂ ਹੋਰ ਵੀ ਤਰ੍ਹਾਂ ਦੀਆਂ ਸਬਜ਼ੀਆਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇ, ਮੌਸਮ ਜਿਹੜਾ ਜਿਵੇਂ ਅਕੋਰਡਿੰਗ ਟੂ ਜਿਹੜਾ ਵੈਦਰ ਕਹਿ ਲਓ, ਉਹਦੇ ਆਪਾਂ ਹਿਸਾਬ ਨਾਲ ਆਪਾਂ ਹੋਰ ਲਿਆਣ ਕੇ ਲਾਵਾਂਗੇ ਸਬਜ਼ੀਆਂ। ਤੇ ਬਹੁਤ ਮਜ਼ਾ ਆਇਆ ਜੀ ਲਾ ਕੇ, ਹੱਥੀਂ ਕੰਮ ਕਰਨ ਦਾ ਬਹੁਤ ਸਵਾਦ ਹੈ ਜੀ। ਤੇ ਦੇਖੋ ਜੀ ਤੁਸੀਂ, ਲਓ ਜੀ ਸਾਰੇ ਬੂਟੇ ਆਪਾਂ ਲਾਤੇ ਨੇ ਜੀ ਜਿਹੜੇ ਜਿਹੜੇ ਲਿਆਂਦੇ ਸੀਗੇ, ਤੇ ਭਿੰਡੀਆਂ ਦਾ ਬੀਜ ਵੀ ਲਾਤਾ। ਇੱਕ ਵਾਰੀ ਤੁਹਾਨੂੰ ਫਿਰ ਦੁਬਾਰੇ ਵਿਖਾ ਦਿੰਦੇ ਹਾਂ ਕਿਹੜੀ ਕਿਹੜੀ ਚੀਜ਼ ਲਾਈ ਹੈ ਜੀ। ਆਹ ਨੇਗੇ ਟਮਾਟਰ ਜੀ, ਤੇ ਉਸ ਤੋਂ ਬਾਅਦ ਆਹ ਸ਼ਿਮਲਾ ਮਿਰਚ, ਇਸ ਜਿਹੜਾ ਗਮਲਾ ਉਹਦੇ ਵਿੱਚ ਵੀ ਸ਼ਿਮਲਾ ਮਿਰਚ ਹੈ ਤੇ ਆਹ ਬੈਗ ਦੇ ਵਿੱਚ ਵੀ ਸ਼ਿਮਲਾ ਮਿਰਚ ਲਾਈ ਹੋਈ ਹੈ ਜੀ। ਤੇ ਆਹ ਥੈਲਾ ਆਪਾਂ ਬਣਾਇਆ ਜੀ ਆਪ ਤੇ ਪਾੜ ਕੇ ਇਹਦੇ ਵਿੱਚ ਭਿੰਡੀ ਬੀਜੀ ਹੋਈ ਹੈ ਜੀ। ਤੇ ਇੱਧਰ ਆ ਗਏ ਜੀ ਬੈਂਗਣ, ਬੈਂਗਣ ਲਗਾਏ ਨੇ ਇਹਦੇ ਵਿੱਚ ਜੀ। ਤੇ ਆਹ ਫੇਰ ਆ ਗਈਆਂ ਜੀ ਹਰੀਆਂ ਮਿਰਚਾਂ। ਇੱਧਰ ਆਹ ਤਿੰਨੇ ਬਾਲਟੀਆਂ, ਦੋ ਦੋਵੇਂ ਬਾਲਟੀਆਂ ਜਿਹੜੀਆਂ ਪਈਆਂ ਇਹਨਾਂ 'ਚ ਭਿੰਡੀ ਲਾਈ ਹੋਈ ਹੈ ਜੀ, ਕਿਉਂਕਿ ਬੀਜ ਇਹਦਾ ਫਿਰ ਇੱਕ ਥਾਂ ਤੇ ਜ਼ਿਆਦਾ ਆਪਾਂ ਲਾ ਨਹੀਂ ਨਾ ਸਕਦੇ ਜੀ, ਉੱਗਦੀ ਥੋੜੀ ਜਿਹੀ ਵਿਰਲੀ ਹੈ ਤੇ ਇਸ ਕਰਕੇ ਇਹਨਾਂ ਦੋਵਾਂ 'ਚ ਭਿੰਡੀ ਆ। ਤੇ ਇੱਧਰ ਵੀ ਆਹ ਬਾਲਟੀ 'ਚ ਭਿੰਡੀ ਹੈ ਜੀ। ਤੇ ਇੱਧਰ ਜਿੰਨੇ ਬੈਂਗਣਾਂ ਦੇ ਮਿਰਚਾਂ ਦੇ ਬੂਟੇ ਬਚੇ ਸੀ ਇਹਦੇ ਵਿੱਚ ਲਾਤੇ ਨੇ ਤੇ ਆਪਾਂ ਦੁਬਾਰੇ ਇਹਨਾਂ ਨੂੰ ਲਗਾ ਲਾਂਗੇ ਫਿਰ। ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ ਜੀ।
ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਆਪਾਂ ਬਹੁਤ ਜਿਹੜਾ ਆਪਣਾ ਜੀ ਤੁਹਾਨੂੰ ਪਤਾ ਜੀ ਇੱਕ ਮਿਹਨਤ ਲੱਗਦੀ ਹੈ ਵਲੌਗ ਬਣਾਉਣ ਦੇ ਵਿੱਚ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਜੀ, ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦਾ ਲੱਗਾ ਆਪਣਾ ਅੱਜ ਦਾ ਵਲੌਗ ਜੀ। ਸੋ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ।